ਜਿਹੜੀ ਉਹ ਮਾਫੀਨਾਮਾ ਦਿੱਤਾ ਹੈ, ਉਹ ਮਾਫੀਨਾਮਾ ਦੇਣ ਦਾ ਐਸਾ ਕੋਈ ਅਧਿਕਾਰ ਕਿਸੇ ਵੀ ਚੈਰੀਟੇਬਲ ਟਰਸਟ ਕੋਲ ਨਹੀਂ ਹੋ ਸਕਦਾ, ਕਿਉਂਕਿ ਮਾਫੀਨਾਮਾ ਧਾਰਮਿਕ ਸੰਸਥਾ ਤਾਂ ਕੋਈ ਦੇ ਸਕਦੀ ਹੈ, ਕਿਤੇ ਭਾਈਚਾਰੇ ਨੂੰ ਇਕੱਠਾ ਕਰਕੇ ਦਿੱਤਾ ਜਾ ਸਕਦਾ ਹੈ। ਉੱਥੇ ਜਿਹੜੇ ਭਾਈਚਾਰੇ ਵਾਲੇ ਲੋਕ ਬੁਲਾਏ ਵੀ ਸੀ ਮਾਫੀਨਾਮਾ ਦੇਣ ਵਾਸਤੇ ਉਹਨੂੰ, ਬੀਬੀ ਨੂੰ, ਉਹ ਵੀ ਮੈਕਸੀਮਮ ਧੋਖੇ ਨਾਲ ਬੁਲਾਏ ਗਏ ਲੋਕ ਸੀ। ਮੇਰੀ ਕਈ ਸਾਥੀਆਂ ਨਾਲ ਗੱਲ ਹੋਈ ਹੈ, ਮੇਰੀ ਅਸ਼ਵਨੀ ਜੀ ਨਾਲ ਗੱਲ ਹੋਈ ਹੈ, ਜਾਗਰਣ ਸੁਧਾਰ ਮੰਡਲ ਵਾਲਿਆਂ ਨਾਲ, ਹੋਰਾਂ ਨਾਲ ਕਈਆਂ ਨਾਲ ਹੋਈ ਹੈ, ਵੀ ਇਹਦਾ ਮਤਲਬ ਤੁਸੀਂ ਝਾਕੀ ਪ੍ਰਮੋਟ ਕਰਨ ਗਏ ਸੀ? ਉਹ ਕਹਿੰਦੇ ਨਹੀਂ ਜੀ, ਸਾਨੂੰ ਤਾਂ ਟੈਲੀਫੋਨ ਕਰਕੇ ਬੁਲਾਇਆ ਗਿਆ ਸੀ ਵੀ ਅਸੀਂ ਤੁਹਾਡੇ ਸੰਗਠਨ ਦਾ ਨਾਂ ਨਹੀਂ ਲੈਂਦੇ, ਕੁਝ ਨਹੀਂ ਲੈਂਦੇ, ਤੁਸੀਂ ਸਿਰਫ ਆ ਕੇ ਨਾਲ ਖੜ੍ਹ ਜਿਓ। ਕਿਉਂਕਿ ਇਹ ਬੜਾ ਮੈਨੂਪਲੇਟ ਕਰਕੇ ਸਿਸਟਮ ਲਿਆ ਕੇ ਸਾਹਮਣੇ ਰੱਖਿਆ ਗਿਆ। ਸਾਰਾ ਕੁਝ ਪਹਿਲਾਂ ਤੋਂ ਸੈਟਲ ਸੀ। ਇਹ ਜੀਰਕਪੁਰ ਸੈਟਿੰਗ ਹੋਈ ਹੈ ਸਾਰੇ ਕੰਮ ਦੀ। ਉਹਦੇ ਖਿਲਾਫ ਇੱਕ ਜਿਹੜੀ ਬੀਬੀ ਮਾਫੀਆਂ ਦੇ ਰਹੀ ਸੀ, ਉਹਦਾ ਇੱਕ ਚਹੇਤਾ ਕੰਪਲੇਂਟ ਕਰ ਦਿੰਦਾ, ਉਹੀ ਚਹੇਤਾ ਸਹਿਮਤ ਹੋ ਜਾਂਦਾ ਤੇ ਉਹਨੂੰ ਕਾਲੀ ਮਾਤਾ ਮੰਦਿਰ ਲਿਆ ਕੇ ਲੰਗਰ ਹਾਲ ਦੇ ਉੱਤੇ ਉਹ ਮਾਫੀ ਦੇ ਦਿੰਦਾ। ਨਾ ਤਾਂ ਮਾਫੀ ਦੇ ਵਿੱਚ ਉਹਨੂੰ ਸਾਡੇ ਧਰਮ ਦੀ ਕੋਈ ਮੌਲੀ ਬਣਾਈ ਗਈ ਹੈ, ਨਾ ਉਹਨੂੰ ਕੋਈ ਤਿਲਕ ਲਾਇਆ ਗਿਆ, ਨਾ ਉਹਨੂੰ ਕੋਈ ਗੰਗਾ ਜਲ ਪਿਆਇਆ ਗਿਆ, ਨਾ ਹੀ ਉਹਦੀ ਕੋਈ ਆਸਥਾ ਚੈੱਕ ਕੀਤੀ ਗਈ ਹੈ ਸਾਡੇ ਧਰਮ 'ਚ ਹੈ ਕਿ ਨਹੀਂ ਹੈ। ਉਲਟਾ ਉਹਨੂੰ ਇੱਕ ਵੀਆਈਪੀ ਦੇ ਤੌਰ ਦੇ ਉੱਤੇ ਪ੍ਰਮੋਸ਼ਨ ਕੀਤੀ ਗਈ ਹੈ ਉਹਦੀ। ਜਿਵੇਂ ਦੀ ਉਹ ਯੂਟਿਊਬਰ ਹੈਗੇ ਨੇ, ਆਪਣੀ ਪ੍ਰਮੋਸ਼ਨ ਕਰਦੇ ਨੇ, ਬਲੌਗਰ ਨੇ, ਉਹ ਸੇਮ ਉਸ ਬਲੌਗਰ ਦੇ ਸਿਸਟਮ ਦੇ ਵਿੱਚ ਰਹਿ ਕੇ ਇਹਨਾਂ ਲੋਕਾਂ ਨੇ ਜਿਹੜੇ ਉੱਥੇ ਮਾਫੀ ਦੇਣ ਵਾਲੇ ਸੀ ਉਹਦੇ ਲਈ ਕੰਮ ਕੀਤਾ, ਉਸ ਬੀਬੀ ਲਈ, ਪਾਇਲ ਲਈ, ਨਾ ਕਿ ਧਰਮ ਵਾਸਤੇ ਉਹ ਤੋਂ ਕੋਈ ਆਸਥਾ ਪ੍ਰਦਰਸ਼ਿਤ ਕਰਵਾਈ ਹੈ ਜਾਂ ਮਾਫੀ ਮੰਗਾਈ ਹੈ। ਅਸੀਂ ਪਹਿਲਾਂ ਜਿੰਨੀਆਂ ਸੰਸਥਾਵਾਂ ਨੇ ਇਕੱਠੀਆਂ ਹੋ ਕੇ ਉੱਥੇ ਮਾਫੀ ਮੰਗਾਈ ਸੀ, ਸਲੀਮ ਤੋਂ ਤੁਹਾਡੇ ਯਾਦ ਹੋਣਾ, ਰਿਟਨ 'ਚ ਮਾਫੀ ਸੀ, ਪਬਲਿਕਲੀ ਹੱਥ ਜੜਾ ਕੇ ਮਾਫੀ ਸੀ, ਮਾਈ ਦੇ ਦਰਬਾਰ ਤੇ ਲਿਜਾ ਕੇ ਮਾਈ ਦੇ ਚਰਨਾਂ 'ਚ ਮਾਫੀ ਸੀ, ਗੰਗਾ ਜਲ ਪਿਆਇਆ ਗਿਆ ਸੀ, ਮੌਲੀ ਬੰਨ੍ਹੀ ਗਈ ਸੀ, ਤਿਲਕ ਲਾਇਆ ਗਿਆ ਸੀ ਤੇ ਸਿਰ ਤੇ ਉੱਤੇ ਜਾਗਰਣ ਜਿਹੜਾ ਸੁਧਾਰ ਮੰਡਲ ਨੇ ਗ੍ਰੰਥ ਪ੍ਰਕਾਸ਼ਿਤ ਕੀਤਾ ਏਕ ਪੰਥ ਜਾਗਰਣ ਕਾ ਗ੍ਰੰਥ, ਉਹਦੇ ਸਿਰ ਤੇ ਰਖਾ ਕੇ ਉਹਦੇ ਤੋਂ ਇਹ ਸਹੁੰ ਖਵਾਈ ਗਈ ਸੀ ਵੀ ਅੱਗੇ ਤੋਂ ਜਿਹੜੀ ਇਸ ਪ੍ਰਨੇਮਾ ਨਿਯਮਾਵਲੀ ਦੇ ਤਹਿਤ ਚੱਲੇਗਾ। ਪਰ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਸ਼੍ਰੀ ਹਿੰਦੂ ਤਖਤ ਦਾ ਪ੍ਰਮੁੱਖ ਹੋਣ ਦੇ ਨਾਤੇ, ਜਿਉਣੇ ਅਖਾੜੇ ਚੋਂ ਮਹਾਮੰਡਲੇਸ਼ਵਰ ਹੋਣ ਦੇ ਨਾਤੇ, ਮੈਂ ਇਹ ਚਾਹੁੰਦਾ ਸੀ ਵੀ ਸਾਰੇ ਜਿਹੜੇ ਤੇਰਾਂ ਅਖਾੜੇ ਪ੍ਰਿਥਵੀ ਤੇ ਵਿਚਰਨ ਕਰਦੇ ਆ, ਉਹਨਾਂ ਦੇ ਘੱਟੋ ਘੱਟ ਸਾਰੇ ਨੁਮਾਇੰਦੇ ਬੁਲਾਏ ਜਾਂਦੇ, ਜਿਹੜੀਆਂ ਸੰਸਥਾਵਾਂ, ਜਿਹੜੇ ਭਰਾ ਸਾਡੇ ਹਿੰਦੂ ਦਰਦ ਰੱਖਦੇ ਆ ਸਨਾਤਨ ਲਈ, ਉਹਨਾਂ ਸਾਰਿਆਂ ਨੂੰ ਬੁਲਾਇਆ ਜਾਂਦਾ। ਜਦੋਂ ਅਸੀਂ ਉਦੋਂ ਘੱਟ ਸੰਸਥਾਵਾਂ ਬੁਲਾਈਆਂ ਸੀ, ਸਾਡਾ ਬਹੁਤ ਵੱਡਾ ਵਿਰੋਧ ਹੋਇਆ ਸੀ। ਉਸ ਵਿਰੋਧ ਨੂੰ ਮੰਨਦੇ ਵੀ ਆ ਵੀ ਵਾਕਈ ਟਾਈਮ ਘੱਟ ਦਿੱਤਾ ਸੀ ਤੇ ਉਹ ਘੱਟ ਸਮੇਂ ਦੇ ਵਿੱਚ ਅਸੀਂ ਜ਼ਿਆਦਾ ਸੰਸਥਾਵਾਂ ਨਹੀਂ ਬੁਲਾ ਸਕੇ ਤੇ ਉੱਥੇ ਮੈਨੂੰ ਲੱਗਦਾ ਵੀ ਵਿਰੋਧ ਸਾਡਾ ਜਾਇਜ਼ ਵੀ ਸੀ ਜਿੰਨਾ ਸਾਡੇ ਭਾਈਚਾਰੇ ਨੇ ਕੀਤਾ। ਪਰ ਅੱਜ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਉਹਨੂੰ ਐਵੇਂ ਲੈ ਕੇ ਆਏ, ਪੁਲਿਸ ਪ੍ਰੋਟੈਕਸ਼ਨ ਸੀ ਉਹਦੇ ਨਾਲ, ਕਈ ਐਸਐਚਓ ਸੀ ਉਹਦੇ ਨਾਲ, ਲੇਡੀਜ਼ ਫੋਰਸ ਦੀਆਂ ਭੈਣਾਂ ਲਾਈਆਂ ਹੋਈਆਂ ਸੀ। ਜਦੋਂ ਅਸੀਂ ਇਹਦੇ ਉਲਟ ਉਹਨੂੰ ਬੁਲਾਇਆ ਸੀ ਤੇ ਸਿੰਪਲ ਆਮ ਸ਼ਰਧਾਲੂਆਂ ਦੇ ਤੌਰ ਤੇ ਸਲੀਮ ਨੂੰ ਬੁਲਾਇਆ ਸੀ ਤੇ ਖਾਲੀ ਇਕੱਲਾ ਆਇਆ ਸੀ, ਨਾ ਕੋਈ ਗਨਮੈਨ, ਨਾ ਕੋਈ ਪੁਲਿਸ ਪ੍ਰੋਟੈਕਸ਼ਨ, ਨਾ ਕੋਈ ਇਹੋ ਜਿਹੀ ਵੀਆਈਪੀ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਗਈ ਸੀ। ਇਹਨਾਂ ਨੇ ਸਿਰਫ ਤੇ ਸਿਰਫ ਉਹ ਯੂਟਿਊਬਰ ਨੇ ਆਪਣਾ ਕੰਮ ਕੀਤਾ ਤੇ ਯੂਟਿਊਬਰ ਨੇ ਇਹਨਾਂ ਦਾ ਸਹਾਰਾ ਲੈ ਕੇ ਆਪਣੀ ਪ੍ਰਮੋਸ਼ਨ ਕੀਤੀ ਹੈ। ਮੈਂ ਇਹ ਗੱਲ ਮੰਨਦਾ ਵੀ ਲੰਗਰ ਹਾਲ ਦੇ ਉੱਤੇ ਆ ਕੇ, ਚੈਰੀਟੇਬਲ ਟਰਸਟ ਕੋਲ ਆ ਕੇ, ਉਹਦੀ ਮੁਖੀ ਕੋਲ ਆ ਕੇ, ਤੇ ਉਹਦੇ ਵਿੱਚ ਧਾਰਮਿਕ ਸੰਸਥਾਵਾਂ ਦਾ ਕੋਈ ਮੇਰੇ ਹਿਸਾਬ ਨਾਲ ਐਡਾ ਲੈਣ ਦੇਣ ਜਾਂ ਯੋਗਦਾਨ ਨਹੀਂ ਪਵਾਇਆ ਗਿਆ। ਸਿਰਫ ਆਪਣੀ ਟੌਰ ਬਣਾਉਣ ਲਈ, ਆਪਣੇ ਟੌਰ ਟੱਪੇ ਵਾਸਤੇ ਇੱਕ ਅਲੱਗ ਧਰਮ ਦੇ ਵਿਅਕਤੀ ਨੂੰ ਜਿਹਨੇ ਬੱਜਰ ਗਲਤੀ ਕੀਤੀ ਹੋਏ, ਉਲਟਾ ਮਾਫੀ ਮੰਗਾਉਣ ਜਾਂ ਉਹਨੂੰ ਸਜ਼ਾ ਲਾਉਣ ਦੀ ਥਾਂ ਤੇ ਉਹਦੀ ਪ੍ਰਮੋਸ਼ਨ ਕੀਤੀ ਹੈ। ਇਹਦੇ ਬਾਵਜੂਦ ਕੱਲ ਸਵੇਰੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਮੋਹਾਲੀ ਵਾਲੇ ਐਸਐਸਪੀ ਸਾਹਿਬ ਨੂੰ ਮਿਲਿਆ ਜਾਏਗਾ, ਕਿਉਂਕਿ ਸਾਡੇ ਅਸ਼ੋਕ ਤਿਵਾੜੀ ਉਹਨਾਂ ਨੇ ਉੱਥੇ ਸਮਾਂ ਲਿਆ ਹੋਇਆ। ਉੱਥੇ ਪਹਿਲਾਂ ਹੀ ਵੱਡੇ ਭਾਈ ਨੇ, ਸਾਡੇ ਗੁਰੂ ਭਾਈ ਨੇ, ਉਹ ਕੰਮ ਕਰਦੇ ਨੇ ਉੱਥੇ, ਉਸ ਟੀਮ ਨੇ ਟਾਈਮ ਲਿਆ ਹੋਇਆ, ਰਾਜਨ ਨੇ ਲਿਆ ਹੋਇਆ, ਹੋਰ ਬੜੇ ਜਿਹੜੇ ਸਾਡੇ ਮਿੱਤਰ ਹੈ, ਬੱਚਾ ਸਾਡੇ ਤੋਂ ਹੈ ਬਹਾਦਰਗੜ੍ਹ ਦਾ ਹੀ ਸੀ, ਉਹ ਉੱਥੇ ਬਹੁਤ ਵੱਡਾ ਬਿਜ਼ਨਸਮੈਨ ਇਸ ਟਾਈਮ ਜੀਰਕਪੁਰ ਦੇ ਵਿੱਚ, ਉਹ ਸ਼੍ਰੀ ਹਿੰਦੂ ਤਖਤ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ ਮੋਹਾਲੀ ਤੋਂ। ਉਹਨਾਂ ਲੋਕਾਂ ਨੇ ਉੱਥੇ ਸਮਾਂ ਮੰਗਿਆ ਹੋਇਆ। ਤਿਵਾੜੀ ਜੀ ਦੀ ਰਹਿਨਮਾਈ ਦੇ ਵਿੱਚ ਚਾਹੇ ਉਹ ਐਸਐਸਪੀ ਸਾਹਿਬ ਕੋਲ ਜਾਣਾ ਹੋਏ, ਚਾਹੇ ਕੋਈ ਉੱਥੇ ਧਰਨਾ ਲਾਣਾ ਹੋਏ, ਚਾਹੇ ਉਹ ਸੀਐਮ ਹਾਊਸ ਦੇ ਵਾਲੇ ਪਾਸੇ ਨੂੰ ਮੂਵ ਕਰਨਾ ਹੋਏ, ਉਹ ਉਸੇ ਤਰ੍ਹਾਂ ਹੀ ਕੀਤਾ ਜਾਏਗਾ। ਔਰ ਇਸ ਬੀਬੀ ਤੇ ਜਿਹੜਾ ਪਰਚਾ ਹੈ ਉਹ ਹਰ ਹਾਲਤ 'ਚ ਕੱਲ੍ਹ ਦੀ ਡੇਟ 'ਚ ਕਰਾਇਆ ਜਾਏਗਾ। ਕਿਸੇ ਵੀ ਕੀਮਤ ਤੇ ਇਹ ਬੀਬੀ ਨੂੰ ਜਿਹੜਾ ਉਹ ਇਸ ਬੱਜਰ ਗਲਤੀ ਲਈ ਮਾਫ ਨਹੀਂ ਕੀਤਾ ਜਾਏਗਾ।
ਸਰ, ਵਿਧੀ ਵਿਧਾਨ ਦੇ ਮੁਤਾਬਕ ਕੀ ਅ, ਜਿਹੜਾ ਰੂਲ ਹੁੰਦਾ ਹੈਗਾ ਮਾਫੀ ਦਾ, ਕੀ ਤੁਸੀਂ ਅ, ਵਿਧੀ ਵਿਧਾਨ ਦੇ ਮੁਤਾਬਕ ਕੀ ਮੰਨਦੇ ਹੋ?
ਦੇਖੋ, ਇੱਕ ਗੱਲ ਹੈ ਮੰਨਣ ਵਾਲੀ ਵੀ ਹਰ ਧਰਮ ਦੇ ਵਿੱਚ ਜਿਹੜਾ ਮਾਫੀ ਹੈ ਉਹ ਹੈਗੀ ਹੈ, ਹੈਨਾ, ਵੱਡੇ ਪੱਧਰ ਤੇ ਹੈਗੀ ਹੈ ਮਾਫੀ ਹਰੇਕ ਧਰਮ ਦੇ ਵਿੱਚ। ਪਰ ਜਿਸ ਧਰਮ ਚੋਂ ਬੀਬੀ ਆਂਦੀ ਹੈ ਉਹ ਧਰਮ 'ਚ ਤਾਂ ਮਾਫੀ ਹੈ ਨਹੀਂ। ਜੇ ਉਹ ਸਾਡੇ ਧਰਮ ਲਈ ਬੇਅਦਬੀ ਕਰ ਰਹੀ ਹੈ, ਐਸਾ ਹੀ ਸਾਂਗ ਕੋਈ, ਐਸਾ ਹੀ ਕੋਈ ਚਰਿੱਤਰ ਆਪਣੇ ਕਿਸੇ ਰਹਿਬਰ ਦਾ, ਆਪਣੇ ਕਿਸੇ ਔਲਵੀ ਦਾ, ਆਪਣੇ ਕਿਸੇ ਮੌਲਵੀ ਦਾ, ਆਪਣੇ ਕਿਸੇ ਉਹਦਾ ਪੀਰ ਪੈਗੰਬਰ ਦਾ ਬਣਾ ਕੇ ਦਿਖਾ ਦੇ ਵੀ ਉਹਨਾਂ ਦੇ ਧਰਮ ਦੇ ਵਿੱਚ ਐਸੀ ਕੋਈ ਛੁੱਟੀ ਹੈਗੀ ਹੈ ਉਹਦੇ 'ਚ ਮੁਹੰਮਦਨ ਭਾਈਚਾਰੇ 'ਚ, ਜੇ ਉਹ ਬਣਾ ਸਕਦੀ ਹੈ ਫਿਰ ਉਹਨੂੰ ਮਾਫੀ ਹੈ। ਜੇ ਸਾਡੇ ਵਾਲਿਆਂ 'ਚ ਕੋਈ ਗਲਤੀ ਕਰਦਾ, ਅਸੀਂ ਉਹਨੂੰ ਆਪਣੇ ਹਿਸਾਬ ਨਾਲ, ਆਪਣੇ ਧਰਮ ਦੇ ਹਿਸਾਬ ਨਾਲ ਸਜ਼ਾ ਦਿੰਦੇ। ਜਦੋਂ ਉਹਦੇ ਧਰਮ ਦੇ ਵਿੱਚ ਸਵਾਂਗ ਰਚਣ ਤੇ ਪਰਸਨਲੀ ਰੋਕ ਹੈ, ਤੇ ਸਾਡੇ ਧਰਮ ਦਾ ਜੇ ਸਵਾਂਗ ਰਚੇਗੀ ਤਾਂ ਜਿਹੜੀ ਉਹ ਮਾਫੀਨਾਮੇ ਦੀ ਹੱਕਦਾਰ ਨਹੀਂ, ਸਜ਼ਾ ਦੀ ਹੱਕਦਾਰ ਹੈ।
ਜਿਨ੍ਹਾਂ ਨੇ ਅੱਜ ਮਾਫੀ ਦਿੱਤੀ ਹੈ ਜੀ, ਕੋਈ ਗੱਲਬਾਤ ਹੋਈ ਹੋਵੇ ਤੁਹਾਡੀ ਉਹਨਾਂ ਦੇ ਨਾਲ ਵੀ ਤੁਸੀਂ ਕਿਵੇਂ ਮਾਫੀ ਦੇ ਰਹੇ ਹੋਗੇ ਇਹਨਾਂ ਨੂੰ?
ਦੇਖੋ ਜੀ, ਉਹਨਾਂ ਕੋਲ ਨਾ ਕੋਈ ਅਧਿਕਾਰ ਹੈ ਮਾਫੀ ਦੇਣ ਦਾ, ਨਾ ਉਹ ਮਾਫੀ ਦੇ ਸਕਦੇ। ਉਹਨਾਂ ਨੇ ਸਿਰਫ ਆਪਣੀ ਰਾਜਨੀਤੀ ਚਮਕਾਉਣ ਲਈ, ਆਪਣੀ ਵਾਹੀ ਵਾਹੀ ਲਈ ਜੋ ਦੇਣ ਲੈਣ ਸਿਸਟਮ ਸੈੱਟ ਹੋਇਆ, ਕਿਉਂਕਿ ਬਹੁਤਾ ਜ਼ਿਆਦਾ ਮੈਂ ਬੋਲ ਕੇ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਹੈ, ਉਹਨਾਂ ਦਾ ਸਿਸਟਮ ਪੈਸਿਆਂ ਨਾਲ ਸੈੱਟ ਹੋਇਆ ਤੇ ਉਹ ਪੈਸਿਆਂ ਨਾਲ ਜਿਹੜੇ ਬੰਦੇ ਉਹਨੂੰ ਸੈੱਟ ਕਰਕੇ ਜੀਰਕਪੁਰ ਤੋਂ ਪਟਿਆਲੇ ਤੱਕ ਲੈ ਕੇ ਆਏ ਆ, ਠੀਕ ਹੈ, ਇੱਕ ਸਿੰਗਲ ਪਰਸਨ ਹੀ ਲੈ ਕੇ ਆਇਆ, ਸਿੰਗਲ ਪਰਸਨ ਨੇ ਆਪਣੇ ਜਿਹੜੇ ਲੈਣ ਦੇਣ ਹੈ, ਜਿਹੜੀ ਉਹਨਾਂ ਦੀ ਆਗੂ ਹੈ, ਉਹਦੇ ਤੱਕ ਰੱਖਿਆ। ਬਾਕੀ ਜਿੰਨੀਆਂ ਸੰਸਥਾਵਾਂ ਉੱਥੇ ਗਈਆਂ ਉਹਨਾਂ ਦਾ ਕਿਸੇ ਸੰਸਥਾ ਦਾ ਕੋਈ ਕਸੂਰ ਨਹੀਂ, ਸਭ ਨੂੰ ਗੁੰਮਰਾਹ ਕਰਕੇ ਬੁਲਾਇਆ ਗਿਆ।
ਹੁਣ ਕੀ ਕਹਿਣਾ ਚਾਹੁੰਦੇ ਹੋਗੇ ਪਾਇਲ ਮਲਿਕ ਹੋਰਾਂ ਨੂੰ, ਕਿਉਂਕਿ ਉਹਨਾਂ ਨੇ ਤਾਂ ਇੱਕ ਤਰ੍ਹਾਂ ਨਾਲ ਕਹਿੰਦੇ ਨੇ ਕਿ ਜੋ ਸਜ਼ਾ ਲਾਈ ਸੀਗੀ ਉਹ ਵੀ ਮੰਨ ਲਈ ਹੈਗੀ।
ਕੋਈ ਸਜ਼ਾ ਹੀ ਨਹੀਂ।
ਠੀਕ ਹੈ, ਜਿਹੜੀ ਇਹਨਾਂ ਦੇ ਦੁਆਰਾ ਕਿਹਾ ਗਿਆ।
ਕਿਹੜੀ ਸਜ਼ਾ ਇਹ? ਕੋਈ ਸਜ਼ਾ ਨਹੀਂ। ਇਹ ਕਿਹੜੀ ਸਜ਼ਾ ਹੈ ਵੀ ਜਾ ਥੱਲੇ ਬਰਤਨ ਮਾਂਜ ਦੇ? ਕੌਣ ਉਹਨੂੰ ਚਾਰ ਦਿਨ ਸਿਕਿਉਰਿਟੀ ਦੇ ਕੇ ਚਾਰ ਦਿਨ ਬਰਤਨ ਮੰਜਵਾਏਗਾ ਬਈ? ਪ੍ਰਸ਼ਾਸਨ ਨੇ ਅੱਜ ਨਾ ਕਰਦੇ, ਪ੍ਰਸ਼ਾਸਨ ਕੱਲ ਨੂੰ ਕੌਣ ਲੈਣ ਜਾਏਗਾ ਉਹਨੂੰ ਇੰਨੇ ਗਨਮੈਨ ਦੇ ਕੇ ਉੱਥੇ ਭਾਂਡੇ ਮਾਂਜ? ਇਹ ਕੁਛ ਨਹੀਂ, ਐਵੇਂ ਹਵਾ 'ਚ ਗੱਲਾਂ ਸੀ। ਮੇਰੀ ਇੱਕੋ ਹੀ ਸਲਾਹ ਉਹਨਾਂ ਨੂੰ, ਇਹਨੂੰ ਪਾਇਲ ਮਲਿਕ ਉਹਨਾਂ ਨੂੰ ਵੀ ਆਪਣਾ ਵਕੀਲ ਕਰੋ ਤੇ ਆਪਣੀ ਜ਼ਮਾਨਤ ਦੀ ਤਿਆਰੀ ਕਰੋ। ਦੇਖੋ, ਪਰਚਾ ਕਰਾ ਕੇ ਮੇਰੀ ਭੈਣ ਆਪਣੀ ਜਿਹੜਾ ਤੁਹਾਡੀ ਸਜ਼ਾ ਬਣਦੀ ਹੈ ਉਹ ਕਾਨੂੰਨੀ ਤੌਰ ਤੇ ਪ੍ਰਾਪਤ ਕਰੋ।
ਹੁਣ ਤੁਸੀਂ ਕੀ ਅੱਗੇ ਰਣਨੀਤੀ ਕੀ ਰਹੂਗੀ ਜੀ?
ਸਾਡਾ ਸ਼੍ਰੀ ਹਿੰਦੂ ਤਖਤ ਦਾ ਜਿੰਨੇ ਸਨਾਤਨੀ ਸੋਚ ਰੱਖਣ ਵਾਲੇ ਸਾਥੀ ਨੇ, ਇੱਕੋ ਹੀ ਸਟੈਂਡ ਹੈ, ਇੱਕੋ ਹੀ ਸੋਚ ਹੈ ਵੀ ਜਿਹੜਾ ਵੀ ਅਜਿਹੀ ਹਰਕਤ ਕਰੇਗਾ ਉਹਦੇ ਖਿਲਾਫ ਜਿਹੜਾ ਪਰਚਾ ਬਣਦਾ ਤੇ ਉਹ ਪਰਚਾ ਕਰਾ ਕੇ ਉਹਨੂੰ ਉਹਦੇ ਜਿਹੜਾ ਸਹੀ ਟਿਕਾਣਾ ਉੱਥੇ ਪਹੁੰਚਾਇਆ ਜਾਏਗਾ।